ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਣ ਸਾਰੇ ਵੀ ਸਿੱਟ ਰਹੇ ਤੇ ਕਰਦੇ ਵਲੋਗ ਦੀ ਸਟਾਰਟਿੰਗ। ਤੇ ਪੰਜ ਵੱਜ ਗਏ ਆ ਜੀ ਤੇ ਵੇਹਣੇ ਜਾਨਵਰ ਜੂਨਵਰ ਨਹਾ ਨੂੰ ਲਏ ਆ ਤੇ ਚੱਲਦੇ ਆ ਬਾਜੀ ਤੇ। ਅੰਗੜਿਆਂਆਂ ਲਈ ਜਾਂਦਾ, ਕਹਿੰਦਾ ਕਹਿੰਦਾ ਛੱਡੋ। ਉਹ ਬੈਠਾ ਮਤਲਬ ਦਾਣੇ ਦੂਣੇ ਦਾ ਖਿੱਚ ਗਿਆ ਨਾ ਰਾਤ ਵਾਲੇ ਜਿਹੜੇ ਖਾਦੇ ਸੀ ਇਹਨੇ। ਫੜ ਕੇ ਵੇਹਨੇ, ਕੋਈ ਨਹੀਂ, ਜੋੜ ਜੱਟ ਲਿਆਉਣੇ ਆ। ਇੱਕ ਡੋਰ ਵਾਲਾ ਕਬੂਤਰ ਉਹ ਬੈਠਾ, ਉਹ ਲੈ ਕੇ ਆਣਾ ਇੱਕ, ਇਹ ਦੋ ਤੇ ਗੁਰੀ ਇਹ ਨਹਾਈ ਜਾਂਦਾ ਤੇ ਉਹਨਾਂ ਆਪਾਂ ਰੈਡੀ ਕਰ ਲੈਣੇ ਆ, ਫਿਰ ਹੌਲੀ ਚੱਲਾਂਗੇ। ਪਰ ਫੜ ਕੇ ਵੇਹਨੇ ਕਿਵੇਂ ਆ ਇਹ। ਦਾਣੇ ਦੂਣੇ ਹਜਮ ਕਰ ਗਿਆ ਤੇ ਇੱਕ ਪਲਟਣਾ ਪੈਣਾ। ਕੋਈ ਪਾਣੀ ਤੱਕੜ ਤੜਕੇ ਬਦਾਮ ਦੇ ਦੇ ਸੀਗੇ, ਬਸ ਉਹਨਾਂ ਸਾਰੇ ਵਿਚਾਰਾ ਬੈਠਾ। ਲੋੜ ਵੀ ਨਹੀਂ ਯਾਰ, ਠੰਡ ਹੈਗੀ ਆ ਨਾ, ਉਹ ਤਾਂ ਅੰਦਰ ਜੂੜਾ ਜਾਊਗਾ ਜੇ ਬਾਹਲਾ ਕੋ ਦੇ ਦਾ। ਆਪਾਂ ਵੇਖ ਲਈਏ ਫੜ ਕੇ। ਪਾ ਲਿਆ ਜੀ ਪਿੰਜਰੇ 'ਚ ਕਬੂਤਰ ਤੇ ਇਹਦੇ ਡੋਰ ਵਾਲਾ ਦੋਵੇਂ ਪਾ ਲਏ। ਛਾੜ ਆ ਫੜ, ਛਾੜ ਦੇ ਗੱਤੇ। ਲਓ ਜੀ, ਲਓ ਜੀ, ਕਹਿੰਦੇ ਛਤਰੀ ਵੀ ਖੋਲ ਲਈ ਆ, ਛਤਰੀ ਵੀ ਲੈ ਚੱਲੇ ਆ। ਓਕੇ ਹੋ ਗਈਆਂ ਰਿਪੋਰਟਾਂ ਜੀ। ਕੋਈ ਸਾਹਿਬ ਵੀ ਆ ਗਏ ਆ, ਉਹ ਵੀ ਤੁਹਾਨੂੰ ਦਿਖਾ ਦੇਣਾ ਥੱਲੇ ਜਾ ਕੇ। ਤੁਰ ਪਏ ਜੀ, ਆ ਗਈ ਕਹਿੰਦੇ ਢਲਮੀ ਗੁਰੀ। ਕਹਿੰਦੇ ਹਸਪਤਾਲ ਬੈਠੇ ਆ ਬੰਦੇ ਐ ਮਗਰੋਂ ਦੇਖ ਨਹੀਂ ਰਿਹਾ। ਆ ਜੋਟ ਆ, ਆਹ ਜੋਟ ਵੇਖ ਸਕਦੇ ਹੋ ਤੁਸੀਂ। ਇਧਰਲੇ ਪਾਸੇ ਛਤਰੀ ਆ, ਇਹ ਵੇਖ ਲਓ। ਬੰਦੇ ਨਹੀਂ ਦੇਖ ਰਹੇ, ਬੰਦੇ ਨੇ ਇੱਕ ਹੱਥ ਇੱਥੇ ਆ ਤੇ ਇਹ ਪੂਰਾ ਕਰੀ ਕੈਮਰਾ ਪੁੱਠਾ ਇਹਦਾ, ਪੁੱਠਾ ਕਰੀ ਕੈਮਰਾ ਦਾ, ਟੇਢਾ ਕਰ ਐਂ ਕਰਕੇ
ਫੋਨ ਨੂੰ ਰੇਟਾ ਕਰਾ ਆਪਦੇ ਨੂੰ।
ਹਾਂ, ਪਰ ਤੇਰਾ ਵੀ ਇੱਕ ਹੱਥ ਇੱਧਰ ਛਤਰੀ ਤੇ ਆਉਣਾ, ਤੇਰਾ ਵੀ ਹੋਣਾ ਹੈਗਾ। ਉਹ ਚੱਲ ਕੇ ਵਿਖਾਵਾਂਗੇ ਹੁਣ ਯਾਰ, ਔਖੇ ਹੋਏ ਬੈਠੇ ਆਂ ਅਸੀਂ। ਇਹ ਦੋ ਤਿੰਨ ਬੰਦੇ ਹੀ ਬਾਅਦ ਚ ਆਉਣਗੇ ਸਾਡੇ, ਹਨਾ। ਚੂਹੇ ਹੈ ਨਹੀਂ ਅੱਜ, ਅੱਗੇ ਤਾਂ ਚੂਹੇ ਬਹੁਤ ਤੜਕ ਤੜਕ ਜਾਂਦੇ ਬਾਜੀ ਤੇ। ਮੀਂਹ ਪੈ ਕੇ ਡੱਡੂ ਆ ਹੁੰਦਾ।
ਚੱਲ ਕੇ ਫਿਰ ਬਾਜੀ ਤੇ ਕੰਟੀਨਿਊ ਕਰਦੇ ਆਂਗਾ। ਲਓ ਜੀ, ਆ ਗਏ ਕਹਿੰਦੇ ਕਬੂਤਰ ਆਪਣੇ ਚਾਰ ਹਨਾ, ਦੋ ਐ ਚ, ਇੱਕ ਆ ਰਿਹਾ, ਇੱਕ ਆ ਰਿਹਾ, ਆਪਣਾ ਕੋ ਬੈਠਾ,
ਓਏ ਦੱਸੀ ਓਏ ਬਿੱਟੂ ਦੇ ਕਬੂਤਰ ਆਪਣੀ ਛਤਰੀ ਚੜਦੇ ਨੇ, ਦੱਸੀ ਢਲਣਾ
ਇੱਕ ਐ ਚ। ਕੋਲਾ ਡਾਉਨ ਰਾਮਾ ਡਾਉਨ।
ਐ ਕੀਤੀ ਰੱਬ ਚ ਕਢਾਇਆ ਸੀ। ਇੱਧਰ ਵੀ ਵਲੌਗ
ਠੀਕ ਆ, ਆ ਗਏ।
ਹਾਂ, ਨਾਲੇ ਸਾਡੇ ਨਾਲ ਭੜਕਾਈ ਜਾਂਦੇ, ਮੈਂ ਕੀਤੀ ਰੱਬ ਚ ਕਢਾਇਆ ਸੀ।
ਨਹੀਂ, ਕਿੰਨੇ ਕਿੰਨੇ ਕਬੂਤਰ ਹੋ ਜਾਣਗੇ?
ਕਬੂਤਰ ਹੋ ਗਏ ਆ ਤੇਰਾਂ ਪੰਜਾਹ ਤੱਕ।
ਪੰਜਾਹ ਹੋ ਗਏ।
ਹਾਂ,
ਠੀਕ ਆ।
ਪਰ ਬੰਦੇ ਪੰਜਾਹ ਨਹੀਂ ਹੋਏ, ਕਬੂਤਰ ਹੀ ਪੰਜਾਹ ਆਏ ਆ, ਬੰਦੇ ਨਹੀਂ ਪੰਜਾਹ ਹੋਏ। ਉਹ ਬਣਾਏ ਗਾਂਹ ਜਾ ਕੇ।
ਗੱਡੀ 'ਚ ਬਹਿ ਫਿਰ, ਗੱਡੀ 'ਚ ਖੜ ਫਿਰ ਵਰਨਾ।
ਜਾ ਨੂੰ ਕਬੂਤਰ ਆਈ ਹੱਥ ਨਹੀਂ ਲਾਉਣ ਦੇਣਾ। ਕੱਢ ਦਾ ਦਾਣੇ ਜੇ ਵਧੀਆ। ਹਾਂ, ਤੂੰ ਆਪਦੇ ਜ਼ਿੰਮੇਵਾਰ ਰੱਖ ਉਹਨੂੰ ਕਰ। ਤੇ ਨਾ ਤੇਰਾ ਹੀ ਪਿੰਡ ਨੇੜੇ ਆ। ਹਾਂ, ਦੂਜਿਆਂ ਦੀ ਨਾ ਟੈਨਸ਼ਨ ਲੈ।
ਹਰਮਨ ਦੇ ਯਾਰ ਪਾਣੀ।
ਤੁਸੀਂ ਪਿੰਡ ਨੇੜੇ ਵੇਖੋ ਆਪਦਾ ਕਿਹੜਾ।
ਆ ਫੜੇ।
ਕਾਲੇ ਕੱਢ ਕਬੂਤਰ ਹਰਮਨ।
ਹਾਂ ਵੀ
ਹਾਂ, ਤੇ ਪਿੰਡ ਦੀ ਵਾਟ ਵੇਖੋ ਕਿਹੜੀ ਆ, ਦੂਜਿਆਂ ਦੀ ਨਾ ਟੈਨਸ਼ਨ ਲਿਆ ਕਰੋ।
ਪੰਤਾਲੀ।
ਉੱਤੋਂ ਦੀ ਚੱਲੂ ਅੱਜ ਤੀਰ। ਕਰ ਦੋ ਆ ਸਾਰੀ।
ਓਏ ਰਾਤ ਕੀ ਹੁੰਦਾ
ਲਿਆ ਲਿਆ ਬਸ, ਛੱਡ ਦੇਣ ਦੋ ਮਿੰਟ।
ਉਹ ਇਹ ਇਹ ਅੱਜ ਕੱਲ੍ਹ ਡਾਕਟਰੀ ਪੂਰੀ।
ਆ ਗੱਲ ਕਿਤੇ।
ਓਏ ਰੀਲ ਬਣਾਈ।
ਅਕਵਾਲੇ ਲੈ ਜਾ ਬਈ।
ਸ਼ੀਸ਼ਾ ਟ੍ਰੀਟਮੈਂਟ ਚੱਲੀ ਜਾਂਦਾ, ਰਾਮਾ ਸਿਉਈ ਜਾਂਦਾ। ਆਹ ਆਪਣੀ ਮਰਾਲ ਕਲਾ ਆਪਣੀ ਵੀ ਸਿਉਂਦ ਗਏ, ਆਪਣੀ ਤਾਂ ਸਿਮਤੀ ਆ।
ਮਰਾਲ ਕਲਾਂ ਵਿੱਚ
ਇਹ ਤਾਂ ਸਹੀ ਹੈ ਯਾਰ, ਇੱਕ ਉੱਪਰ ਰਹਿੰਦੇ, ਇੱਕ ਇੱਕ ਹੀ ਉਧਰ ਸੀਗਾ। ਇਹ ਜੀ ਤੇ ਆਉਂਦੇ ਆ ਨਾ, ਜੇ ਨਵੀਂ ਲਾ ਕੇ ਫੇਰ ਨਹੀਂ ਹੋਣਾ ਇਹਨਾਂ ਨੇ। ਛਤਰਾ ਹੀ ਆ ਇਹਦਾ, ਦੁੱਗਣੀ ਹੈ ਇਹਦੇ ਨਾਲ। ਹਾਂ ਛਤਰੀ ਆ, ਛਤਰਾ ਲੈ ਟ੍ਰੀਟਮੈਂਟ ਚੱਲੀ ਜਾਂਦਾ ਪੂਰਾ। ਆਹ ਸਿਉਂਤੀ ਵੀ ਇੱਧਰ ਹੀ ਲੈਣ ਜੀ ਤਾਂ
ਇਹ ਤਾਂ ਮੂੰਹ ਹੀ ਬਸ ਸ਼ੋਅ ਹੀ ਕਰਨੀ ਆ। ਜਦੋਂ ਬੱਚੇ ਕਢਾ ਲਏ ਸਾਰੀਆਂ ਬਦਲ ਕੇ ਰੰਗ ਬਦਲ
ਬਾਹਰ ਇਹੀ ਲਾਉਣਾ ਛੜ।
ਇਹੀ ਲਾਉਣਾ। ਵੱਡਾ ਥਾਣ ਪਿਆ ਲਿਆ ਕੇ ਰੱਖਿਆ ਹੋਇਆ,
ਅੱਛਾ,
ਬਦਲ ਬਦਲ ਕੇ ਲਾ ਦਿੰਦੇ ਜਦੋਂ ਵੀ ਨਵਾਂ ਕਬੂਤਰ ਕੱਢਣੇ ਆ ਕੱਢਣੇ ਆ ਉਦੋਂ ਅਸੀਂ ਰੰਗ ਬਦਲ ਕੇ ਹੀ ਬਦਲਦੇ
ਆਹ ਆਪਣੀ ਆ
ਜਦੋਂ ਬੱਚੇ ਕਢਾਵਾਂਗੇ ਨਵਾਂ ਰੰਗ।
ਗਈ ਕਹਿੰਦੇ ਪ੍ਰਸ਼ਾਦਾ ਵੀ ਆ ਗਿਆ, ਲੁਕਦਾ ਜਿਹਾ ਫਿਰਦਾ। ਕਿਉਂ ਰਾਮੇ?
ਖਾਓ ਜੀ।
ਬਾਕੀ ਖਾ ਗਏ ਜੀ, ਥੋੜੇ ਲੇਟ ਹੋ ਗਏ, ਅਜੇ ਹੁਣ ਛਕਣ ਲੱਗੇ ਆ। ਕਬੂਤਰ ਫਿਰਦੇ ਆ, ਉਹ ਵੀ ਵਿਖਾ ਦੇਣੇ ਤੁਹਾਨੂੰ ਜਾ ਕੇ। ਕੋਈ ਸਾ ਰੋਟੀਆਂ ਖਾ ਕੇ ਪਏ ਆ।
ਤਾਂ ਪੁੱਤ ਫੇਰ ਲੈਂਦੇ
ਰੋਟੀਆਂ ਖਾ
ਕਿੰਨੇ ਖਾਧੀਆਂ ਜੀ
ਆ ਚਾਰ
ਤੂੰ? ਏ ਇਹਨੇ ਗਿਆਰਾਂ ਖਾਧੀਆਂ ਝੋਟੇ ਨੇ।
ਯਾਰ।
ਰੋਟੀਆਂ ਆਪਾਂ ਤਾਂ ਰੱਜੇ ਪਿਆ ਫੁੱਲ।
ਇਹ ਤੇ ਰਾਮਾ ਜੇਦ ਜੇਦ ਗਈ ਦੋਵੇਂ ਰੱਦੀ ਦੀ ਤੇ ਵੀ ਆ ਗਏ ਸੀ, ਜਿੱਦ ਕੇ ਖਾਧੀਆਂ ਗਿਆਰਾਂ ਗਿਆਰਾਂ, ਬਾਈ ਰੋਟੀਆਂ ਖਾ ਗਏ ਦੋਵੇਂ ਇਹ।
ਬਗਲਾ ਵੀ ਚੱਕਰ ਮਾਰੀ ਜਾਂਦਾ।
ਹਾਂ ਵੀ ਬਗਲਾ
ਕਬੂਤਰ ਉਹ ਖੜੇ ਰੱਬ ਚ।
ਕਬੂਤਰ ਬਹੁਤ ਉੱਚੇ ਹੋ ਗਏ ਨਾ,
ਗੁਰੀ ਤੇਰਾ ਫੋਨ ਵਿਖਾਊਗਾ, ਵਿਖਾਈ ਕਬੂਤਰ ਮਾਰੀ ਓਏ।
ਆਪਣਾ ਜੂਮ ਹੀ ਨਹੀਂ ਮਾਰਦਾ ਬਾਲਾ ਆ ਫਿਰਦੇ।
ਉਹ ਖੜੇ ਆ। ਚਿੜੀਆਂ ਵੀ ਉੱਡੀਆਂ ਹੀ
ਬੱਸਾਂ ਬੜੀਆਂ ਛੋਟੀਆਂ ਯਾਰ ਆਹ ਪਿੰਡਾਂ ਦੀਆਂ ਜਾਣਾ।
ਮਿੰਨੀਆਂ।
ਪਿੰਡ ਨੂੰ ਆਪਾਂ ਕਿਹੜਾ ਚੰਡੀਗੜ੍ਹ ਆ ਗਏ ਆ।
ਹਾਂ, ਪਿੰਡਾਂ 'ਚ ਮਿੰਨੀਆਂ ਹੀ ਹੁੰਦੀਆਂ।
ਉਹਨੇ ਬਾਹਲੀਆਂ ਮਿਲੀਆਂ ਆਪਣੇ।
ਲਾ ਰੋਡ ਵੇ ਲੰਘਣ ਦਾ ਰੇਤਾਂ ਦੀ ਵੱਡੀਆਂ।
ਕੀ ਆ ਗੱਲਾਂ ਕਿਹੜੀਆਂ ਕਰਦਾ ਏ?
ਓਏ ਹਾਏ ਹਾਏ ਹਾਏ
ਕਿਹੜੀਆਂ ਲੰਘਣਾ, ਕਿਹੜੀਆਂ ਲੰਘਣਾ, ਕਿਹੜੀਆਂ?
ਨਹੀਂ, ਇਹ ਰੋਡਵੇ ਲੰਘਣਗੇ ਨਾ ਏ ਸ਼ੋਰੇ ਮਾ ਉਹ ਨਾ ਨਾ
ਹਾਏ ਓਏ, ਭੰਡਾ ਵਾਂਗੂ ਕਰਦਾ ਓਏ।
ਕਿਹਦੇ ਨੂੰ ਉਹ ਨਾ ਏ
ਭੰਡਾ ਵਾਂਗੂ ਐ ਨੀ ਮਾਰਦੇ ਥੱਪਾ ਜਾ।
ਹਾਂ ਯਾਰ, ਕਿ ਤੂੰ ਵੇਚਦਾ
ਨਾ
ਆ ਗੋਲੀਆਂ ਖਾਧੀਆਂ ਆਏ।
ਗੋਲੀਆਂ, ਤੂੰ ਵੇਚਦਾ, ਵੇਚਦਾ ਗੋਲੀਆਂ, ਵੇਚਦਾ ਗੋਲੀਆਂ, ਵੇਚਦਾ ਗੋਲੀਆਂ।
ਨਾ ਇਹ ਸ਼ੋਰ ਕੁੱਟੀ ਜਾਂਦਾ
ਕੀ ਬੋਲਦੇ ਤੇ ਸਾਡੇ ਵਾਲੇ ਸ਼ੋਰ ਨੂੰ
ਨਾ, ਉਹ ਵੀ ਵੇਖੂਗਾ ਵਲੌਗ ਲੈ।
ਵੇਖ ਲੈਂਦੇ ਕੁਝ। ਕੀ ਬੋਲਦਾ ਈ,
ਆ
ਉੱਡੇ ਫਿਰਦਾ, ਇਹਦਾ ਕੋਈ ਟਾਈਮ ਟੂਮ ਲੱਕ ਬੈਠਾ ਤਾਂ ਨਹੀਂ ਕੋਈ ਓਏ?
ਕੀ ਬੋਲਦਾ ਈ?
ਹੈ ਓਏ, ਕੋਈ ਨਹੀਂ ਬੈਠਾ ਨਾ।
ਨਹੀਂ ਬੈਠਾ। ਸਾਹਾ ਪਾੜ ਜਾਣਾ ਤੇਰਾ ਏ। ਖੜ ਜਾ ਹੁਣ, ਮਾਰ ਫਿਰ ਅੱਲੇ ਮਾਰੀ ਚੱਲ ਉੱਤੇ।
ਭੱਜੇ ਭੁੱਜੇ ਕਿੰਨੇ ਰਾਜਵਿੰਦਰ ਏ?
ਹੂੰ।
ਭੱਜੇ ਕਿੰਨੇ ਆ?
ਹਜੇ ਤਾਂ ਪਤਾ ਨਹੀਂ ਭੱਜੇ ਕਿੱਲੇ ਆ, ਹਜੇ ਤਾਂ ਫਿਰਦੇ ਆ। ਟਾਈਮ ਟੂ ਲਾਉਣ ਉਦੋਂ ਪਤਾ ਲੱਗੂਗਾ।
ਗਿਆਰਾਂ ਵੱਜ ਗਏ ਆ, ਕਿਸੇ ਦੇ ਟਾਈਮ ਨੀ ਲੱਗਾ, ਕੋਈ ਬੈਠਾ ਨਹੀਂਗਾ, ਸਾਰੇ ਫਿਰਦੇ ਆ ਜੀ।
ਹਾਂ। ਬਾਈ ਮੈਂ ਕੀ ਬਦਲਾ ਚ।
ਸੱਤ ਕਹਿੰਦੇ ਸੀ ਨਾਲ ਦੇ ਪਿੰਡ ਫਿਰਦੇ ਵੱਟੂ ਮਰਾੜ, ਉਹ ਵੀ ਨੀ ਮੋੜ ਆਏ।
ਤੇ ਉਹ ਵੀ ਮੁੜ ਆਏ ਆ।
ਅਸੀਂ ਜਾ ਕੇ ਆਏ, ਸਾਨੂੰ ਦਿਸਿਆ ਨੀ ਕੋਈ ਉੱਥੇ।
ਹਾਂ।
ਸੱਤ ਫਿਰਦੇ ਸੀ ਤੇ ਉਹ ਵੀ ਮੋੜ ਆਇਆ।
ਪੈ ਜਾ ਗੁਰੀ।
ਹੁਣ ਸਾਡੀ ਆਪ ਦੇ ਦੁਨੀਆ ਨਹੀਂ
ਦੀਂਦੇ ਤਾਂ ਹੈ ਨੀ, ਉੱਚੇ ਬਾਹਲੇ ਖੜੇ ਆ,
ਓਏ
ਹੋਰ ਕਿਸੇ ਤੇ ਜਾਣਾ।
ਬੱਦਲ ਹੀ ਬਹੁਤ ਆ।
ਪੈ ਜਾ। ਉਹ ਤੇਰਾ ਹੀ ਫਿਰਦਾ।
ਥੋੜਾ ਹੀ ਆ।
ਸੌ ਰੁਪਏ ਵੀ ਨੀ ਪਾਉਂਦੇ ਹੁੰਦੇ।
ਲਓ ਜੀ ਮਿੱਤਰੋ, ਕਹਿੰਦੇ ਹੋ ਗਏ ਵਿਹਲੇ ਆਪਾਂ ਤਾਂ ਤਿੰਨ ਵਜੇ ਨੂੰ।
ਸੋ
ਕਿੰਨੇ ਕਬੂਤਰ ਰਹਿ ਗਏ ਰਾਮੇ?
ਗਿਆਰਾਂ ਕਬੂਤਰ।
ਗਿਆਰਾਂ ਕਬੂਤਰ ਰਹਿ ਗਏ, ਪੈਂਤੀ ਸਾਰੇ ਉੱਡੇ ਤੇ ਸਾਰਿਆਂ ਟਾਈਮ ਆ, ਆਪਣਾ ਵੀ ਟਾਈਮ ਚੱਲਦੀ ਸਿਆਣੀ ਆ ਆਪਣਾ ਵੀ। ਤੇ ਸੱਤ ਪਿੰਡ ਵੇਖ ਆਂਦੇ ਆ, ਨਹੀਂ ਦਿਸਿਆ।
ਇੱਥੇ ਵੀ ਨਹੀਂ ਦੇਖਦਾ ਜੇ ਸੱਤਾ ਪਿੰਡਾਂ ਇੰਨੀ ਕੀ ਗੱਲ।
ਤੇ ਇੱਕ ਚ ਇਹ ਹਾਂ ਇੱਕ ਫਿਰਦਾ ਨਾ, ਆਪਾਂ ਇੱਕ ਦੇ ਹੌਸਲੇ ਜੀ ਆ ਰਾਮੇ ਵਾਲਾ, ਹਨਾ ਰਾਮੇ?
ਉਹ ਫਿਰਦੀ ਸਪੈਦਾ ਚ ਵੱਜਦੀ।
ਹੂੰ, ਆਪਣੀ ਫਿਰਦੀ ਇਹ ਵੀ ਹਜੇ ਕੰਧਾਂ ਕੁੰਧਾਂ ਚ ਵੱਜਦੀ ਫਿਰਦੀ, ਉਹ ਗਾਂਹ ਪਤਾ ਨੀ।
ਕੰਧਾਂ ਕੁੰਧਾਂ ਵੱਜਦੀ ਫਿਰਦੀ, ਟਾਵਰ ਟੂਰ ਥੱਲੇ ਲੰਘ ਜਾਂਦੀ ਆ।
ਇਹਦੇ ਜਿੰਨੀ ਉੱਚੀ ਫਿਰਦੀ ਜਿੰਨਾ ਟਾਵਰ ਆ।
ਅੱਜ ਇਹਨਾਂ ਟਾਵਰ ਕਰ ਲੋ ਇੰਨੀ ਉੱਚੀ ਆ, ਉਹ ਤੜਕੇ ਦੀ ਐਂ ਫਿਰਦੀ ਬਈ ਉਹ।
ਹੁਣੇ ਦਿਖਾਈ ਦਿੰਨੇ ਆ, ਇੱਕ ਮਿੰਟ।
ਉਹ ਢੰਗ ਹੀ ਚੜਨਾ ਹੱਥ ਨੇ ਆਏ, ਢੰਗ ਢੁੰਗ ਸੂਤ ਕਰਦੀ ਰਹਿ ਗਏ।
ਰਾਮੇ ਦਾ ਜਾ।
ਕਬੂਤਰ ਹੀ ਨਹੀਂ ਆਇਆ ਉੱਤੋਂ, ਕਬੂਤਰ ਗਹਿਰ ਸੀ ਬਾਹਲੀ ਯਾਰ, ਬੱਦਲ ਬਹੁਤ ਸੀ। ਹੁਣ ਵੇਖੋ ਕਿੰਨਾ ਮੌਸਮ ਵਧੀਆ ਆ ਗਿਆ। ਜੇ ਐਂ ਤੜਕੇ ਹੁੰਦਾ ਕਬੂਤਰ ਬਹੁਤ ਥੋੜੇ ਜਾਣੇ ਸੀਗੇ।
ਆ ਚੱਲੀ ਰਾਮੇ ਵਾਲੀ ਕਤਾਰ।
ਮਤਲਬ ਹੈ ਪੈਂਤੀਆਂ ਚੋਂ ਗਿਆਰਾਂ ਕੱਢ ਲਾ,
ਉਹ ਚੀਨੀ ਉੱਚੀ ਹੋ ਗਈ।
ਚੌ ਚੌਵੀ ਕਬੂਤਰ ਵੇਲਾ ਏ,
ਚੱਲ
ਰਾਮੇ ਤੂੰ ਤਾਂ
ਚੌਵੀ
ਫਿਰ ਉਹ ਇੰਨਾ ਹਿਸਾਬ ਨੀ ਨਾ ਦੱਸਣਾ, ਤੂੰ ਤਾਂ ਐਂ ਹਿਸਾਬ ਆਪੇ ਗਿਣ ਲੈਣਗੇ।
ਵੀ ਆ ਗਿਣ ਲਓ ਆਪੇ ਕਿੰਨੇ ਕਬੂਤਰ ਰਹਿ ਗਏ।
ਆਪੇ ਗੱਲ ਲੈਣਗੇ,
ਪੈਂਤੀਆਂ ਚੋਂ ਗਿਆਰਾਂ ਗਿਆਰਾਂ ਕੱਢ ਦੋ ਤੇ ਬਾਕੀ ਸਾਰੇ ਕਬੂਤਰ ਗਏ ਤੇ ਗਿਆਰਾਂ ਹੀ ਰਹਿ ਗਏ ਸਾਰੇ ਤਿੰਨ ਵਜੇ ਨੂੰ।
ਆਪੇ ਗੱਲ ਲੈ।
ਪਹਿਲਾ ਨਾਮ ਫਰਿੱਜ ਆ ਜੀ।
ਕਈ ਰਾਮੇ ਵਾਲੀ ਚੀਨੀ ਦਾ ਵਿਖਾਵਾਂਗੇ।
ਰੈਮੇਲ ਚੀਨੀ ਵੀ ਇੱਥੇ ਫਿਰਦੀ ਹੋਗੀ।
ਦਰਸ਼ਨ ਪਵਾਉਣੇ ਆ, ਖੜ ਜਾ ਇੱਕ ਮਿੰਟ।
ਇੱਧਰ ਆਈ ਦੱਸੀ ਵਿਖਾ ਦੇ, ਸਕੂਲ ਮਾਰ ਦੇਣਾ ਆਪਣਾ। ਇੱਥੇ ਨੀਵੀਂ, ਇੱਥੇ ਤਾਂ ਨਾ ਕਰਕੇ ਕੈਮਰਾ ਨਾ, ਨੀਵਾਂ ਰੱਖ ਕੇ, ਨੀਵਾਂ ਰੱਖ ਕੇ ਇੱਥੇ ਆਏ ਖੈਂਦੀ ਆਉਂਦੀ ਕੋਠੀਆਂ ਨਾਲ।
ਤਾਂ ਤਾਂ ਨਿਗਾਹ ਮਾਰਨ ਦੀ ਲੋੜ ਹੀ ਨਹੀਂ, ਸਿੱਧਾ ਐਂ ਸਿੱਧਾ ਸਟੇਟ ਕੈਮਰਾ ਰੱਖ।
ਨਹੀਂ ਨਹੀਂ ਨਹੀਂ, ਐ ਨਹੀਂ ਲੱਗਦੀ ਨਜ਼ਰ। ਬੈਠਾ ਵੇਖੀ। ਅੱਜ ਤਾਂ ਹੋ ਗਏ ਵਿਹਲੇ, ਲੱਭ ਆਏ ਅਸੀਂ ਤਾਂ ਯਾਰ।
ਹਿਸਾਬ ਲਾਈਏ ਰਾਮੇ ਪੈਸਾ ਦਾ ਕਿੰਨੇ ਬਚਣਗੇ।
ਕਬੂਤਰ ਬਹੁਤ ਦੂਰ ਜਾ ਵੜੇ ਹੋਣੇ ਆ, ਕਬੂਤਰ ਘੱਟੋ ਘੱਟ ਵੀਹ ਕਬੂਤਰ ਗਏ ਆ ਤੇ ਬੱਦਲਾਂ ਦੇ ਉੱਤੇ ਗਏ ਆ।
ਤੇ ਆ ਲਿਆ
ਨੇੜੇ ਨੇੜੇ ਪਿੰਡ ਸਾਰੇ ਵੇਖ ਆਂਦੇ, ਨਹੀਂ ਲੱਭੇ।
ਗੁਰੂ ਸਾਹਿਬ ਕੋਲ ਵੀ ਜਾਂਦੇ ਕਬੂਤਰ ਲੈ ਆਏ।
ਕਾਹਦਾ ਵਲੌਗ ਸਟਾਰਟ ਕੀਤਾ, ਕਬੂਤਰੀ ਨਹੀਂ ਆਈ ਰਾਮੇ ਦੀ, ਪਤਾ ਨੀ ਕਿੱਥੇ ਕਿਸੇ ਕੋਲ।
ਰਾਮੇ
ਮੈਂ ਆਖੀ ਆ ਨਾ ਕਬੂਤਰ ਨਹੀਂ ਆਈ, ਕਹਿੰਦਾ ਕਬੂਤਰ ਸਾਲਾ। ਮੈਂ ਕਿਹਾ ਕਿਸੇ ਨੂੰ ਕੀ ਪਤਾ ਕਬੂਤਰ ਛੱਡੇ ਕਬੂਤਰੀ।
ਸਹੀ ਗੱਲ ਆ, ਕਬੂਤਰ ਹੈ, ਕਬੂਤਰੀ ਚੀਨੀ ਹੈ ਨਾ।
ਕਹਿੰਦਾ ਕਬੂਤਰ ਸੀਗਾ।
ਚੀਨੀ ਨਹੀਂ, ਜਿਹੜਾ ਭੱਜਿਆ ਆਪਣੇ ਵਾਲਾ।
ਹਾਂ, ਆਪਣਾ ਤਾਂ ਕਬੂਤਰ ਆ।
ਹਾਂ, ਤੇ ਕਹਿੰਦਾ ਕਬੂਤਰੀ ਨਹੀਂ ਆਈ।
ਤੇ ਮੈਂ ਆਖਿਆ ਨਾ ਕਬੂਤਰੀ ਆਈ ਨੀ ਸਾਡੀ, ਮੈਂ ਇੱਕ ਕਹਿੰਦਾ ਕਬੂਤਰ ਸੀ ਉਹ।
ਚਲੋ ਜਿਹਦੇ ਕਰਮਾਂ 'ਚ ਦੱਸ ਦਿਓ ਜੀ ਭਰਾਵੋ, ਜੇ ਕੋਈ ਵੇਂਹਦਾ ਹੋਇਆ ਕਰਮ ਵਾਲਾ।
ਹੁਣ ਚੀਨੀ ਵੀ ਨਹੀਂ ਆਉਂਦੀ ਲੱਗਦੀ ਕੇ ਬਾਤ।
ਨਹੀਂ ਚੀਨੀ ਆਈ ਲੈ ਵਿਖਾ ਦਾਂਗੇ ਕੱਟ ਕੇ ਕਿਰਾ, ਫੇਰ ਵਿਖਾ ਦਿੰਦੇ ਚੀਨੀ ਆਉਂਦੀ ਤਾਂ।
ਲੋ ਮਿੱਤਰੋ, ਹੋ ਗਈਆਂ ਵਧਾਈਆਂ। ਕਾਹਦੀਆਂ ਵਧਾਈਆਂ ਹੋਈਆਂ?
ਹੋਰ
ਚੀਨੀ ਰੱਬ ਦੀ ਜਾਵੜੀ।
ਚੀਨੀ ਰੱਬ ਜਾੜੀ ਰਾਮੇ ਨੇ ਤਾਂ ਨਿਗਾਹ ਮਾਰ ਕੇ, ਹਾਏ ਓਏ ਚੀਨੀ ਉੱਚੀ ਜਾਵੜੀ ਓਏ।
ਕਬੂਤਰ ਤੇਰੇ ਸਾਹਮਣੇ ਆ, ਵੇਖ ਕਿੰਨੀ ਉੱਚੀ ਜਾਵੜੀ।
ਆ ਕਿਹੜਾ ਖੈਂਦੀ ਫਿਰਦੀ ਸੀ ਇਹਨਾਂ ਦਾ ਟਾਵਰ ਨਾਲ ਕਿੱਕਰਾਂ ਨਾਲ ਕਿ ਹਾਏ।
ਅੱਗੇ ਐ ਡਰ ਸੀ ਗੰਮੇ ਗੁੰਮੇ ਚ ਵੱਜ ਕੇ ਧੌਣ ਨਾ ਤੜਾ।
ਹਾਏ ਓਏ ਚੀਨੀ ਚ ਜਾ ਵੜੀ ਤਾਂ ਮੈਂ ਖੁਸ਼ ਹੋ ਗਿਆ। ਏ
ਕੋਈ ਨਹੀਂ ਦਿਸੇ, ਮੈਂ ਕਬੂਤਰੇ ਗਏ ਪਤਾ ਨਹੀਂ ਕਿੱਥੇ ਆ।
ਪਤਾ ਨਹੀਂ ਕਿੱਧਰ ਗਏ ਵੀਹ ਦੇ ਵੀਹ
ਉਹ ਨਹੀਂ ਚੱਲਦੇ ਕੋਈ। ਸੱਤ ਅੱਠ ਪਿੰਡ ਗਾ ਕੇ ਆਏ ਆ, ਚੱਕ ਗਾਂ ਪੈਂਗੜਾ ਬਗੋਲਾ।
ਚੀਨੀ ਚ ਗਏ ਉੱਚੇ ਕੀ ਆਇਆ, ਜਿਹੜੇ ਦਸ ਫਿਰਦੇ ਉਹ ਉੱਚੇ ਜਾ ਵੜੇ ਆ।
ਚੀਨੀ ਮਾਰ।
ਚੀਨੀ ਹਾਏ ਚੀਨੀ ਚ ਜਾ ਵੜੀ ਇਹ। ਲਓ ਜੀ ਆਪਾਂ ਚੱਲਦੇ ਹਾਂ ਪਿੰਡ ਨੂੰ। ਆਪਣਾ ਕਬੂਤਰ ਨਹੀਂ ਲੱਭਿਆ ਤੇ ਰਾਮੇ ਕੀ ਬਹਿ ਗਈ। ਆਹ ਹੈਗੇ ਡੋਰ ਵਾਲੇ ਕਬੂਤਰ ਤੇ ਲੈ ਕੇ ਚੱਲਦੇ ਆ ਪਿੰਡ ਨੂੰ। ਯਾਰ ਲੱਭੇ ਨਹੀਂ ਨਾ ਰਾਮੇ, ਪੜਤਾਲ ਰੱਖਾਂਗੇ ਨੇੜੇ ਨੇੜੇ ਪਿੰਡਾਂ 'ਚ ਨਾ।
ਹੂੰ
ਕਿੰਨੇ ਕਬੂਤਰ ਰਹਿ ਗਏ ਨੇ ਆ? ਕਬੂਤਰ ਵਾਹ ਬਹਿ ਗਏ ਗਿਆਰਾਂ ਚੋਂ
ਸੱਤ ਅੱਠ ਕਬੂਤਰ ਰਹਿ ਗਏ ਆ।
ਸੱਤ ਕਬੂਤਰ ਰਹਿ ਗਏ ਤੇ ਪੰਜ ਵੱਜ ਗਏ ਆ। ਆ ਚੱਲਿਆ ਇੱਕ ਤਾਂ, ਤਿੰਨ ਗਾਓ ਚੱਲੇ, ਇੱਕ ਉੱਚਾ ਦੋ ਦੋ ਥੱਲੇ ਹੋਣਗੇ ਬਸ।
ਆ ਗਿਆ ਜੀ ਤੇ ਪਰ ਉਹ ਹੋਇਆ ਟੇਢਾ ਜਿਹਾ ਜੀ।
ਅੱਜ ਸੀ ਕਿਵੇਂ ਕਿਵੇਂ
ਕਟਾਉਣ ਨੂੰ ਫਿਰਦੇ ਭੈਣ।
ਜਸਵੀਰ ਬਾਦਲ ਜੀ ਕਬੂਤਰ ਆ ਗਿਆ ਜੀ ਤੇ ਪਰ ਉਹ ਹੋਇਆ ਟੇਢਾ ਜਿਹਾ ਜੀ। ਕਬੂਤਰ ਬਾਈ ਬਹਾਦਰ ਗੋਲੇ ਵਾਲਾ ਤੇ ਗੋਗੜ ਮੋਤਲੇ ਵਾਲਾ ਕਟੀਚੇ ਗਏ ਜੀ।
ਦੋ ਹੋਰ ਕੱਟੇ ਗਏ। ਮਤਲਬ ਅੱਜ ਬਈ ਕੰਮ ਨਿਬੜ ਜੂਗਾ ਯਾਰ। ਕੱਲ ਜੁੱਡੇ ਤੇ ਨਾਮਾਂ ਤੇ ਉੱਡਣਗੇ ਵਿੱਚੋਂ ਛੇ ਦਾ ਟਾਈਮ ਥੋੜੇ ਕਬੂਤਰ ਕਰਨਗੇ, ਦੋ ਤਿੰਨ ਹੀ ਕਰਨਗੇ। ਆ ਆ ਗਿਆ ਇੱਕ।
ਖੱਬੀ ਬਗਲ ਲਾਲ ਵਾਲੀ ਆ ਗਈ।
ਯਾਰ ਉਹਨਾਂ ਕਬੂਤਰ ਚੰਗਾ ਫਿਰਦਾ ਜਿਹੜਾ ਰਿਕਾਰਡਿੰਗ ਪਾਈ ਜਾਂਦੇ ਆ, ਉਹ ਖੜਾ ਕਬੂਤਰ ਇਹਨਾਂ ਦਾ ਉੱਚਾ ਹਨਾ। ਬਸ ਚੱਲਦੇ ਆ ਮਿੱਤਰੋ ਪਿੰਡ, ਗੁਰੀ ਆਉਂਦਾ ਤੇ ਨਹੀਂ ਲੱਭੇ ਕਬੂਤਰ ਆਪਣਾ।
ਚੁੱਪ।
ਲਓ ਜੀ ਛਤਰੀਆਂ ਲੱਗ ਗਈਆਂ, ਕਬੂਤਰ ਬੈਠੀ ਜਾਂਦੇ ਆ ਤੇ ਆਪਾਂ ਹੀ ਚੱਲੇ ਆ
ਡੋਰ ਵਾਲੇ ਪਾ ਕੇ।
ਉਹ ਪੈਸੇ ਸੰਭਾਲ ਲੈ ਜੱਤ ਵਾਲੇ।
ਡੋਰ ਵਾਲੇ ਪਾ ਕੇ। ਦੋਵੇਂ ਕਬੂਤਰ ਹੀ ਨੀ ਲੱਭੇ ਆਪਾਂ ਨੂੰ
ਆਹ
ਛਤਰੀਆਂ।
ਆਪਾਂ ਕੁਝ ਨਹੀਂ ਲਿਜਾਵਾਂਗੇ।
ਆ ਭੜਕਾਈ ਕਬੂਤਰ ਬੈਠੀ ਜਾਂਦੇ ਆ ਵਿੱਚੋਂ।
ਆਉਂਦਾ
ਯਾਰ ਕਿੰਨੇ ਆਏ ਹੋਣੇ ਆ ਹਿੱਸੇ 'ਚ? ਪੰਜ ਛੇ ਆਏ ਹੋਣੇ ਆ ਨਾ।
ਪਤਾ ਨਹੀਂ ਯਾਰ, ਸਾਨੂੰ ਨਹੀਂ ਪਤਾ ਤਾਂ।
ਸੱਤ ਸੱਤ ਇਹਦਾ ਵੀ
ਸਾਨੂੰ ਨਹੀਂ ਪਤਾ।
ਆ ਬਹਿ ਗਿਆ ਇੱਕ।
ਆਇਆ ਵਿੱਚ, ਇਹਦੀ ਵੀ ਲੈ ਲਾ, ਇਹਦਾ ਵੀ ਆਇਆ ਵਿੱਚ ਬਾਈ ਦਾ।
ਛੱਡ ਪਰਾਂ ਯਾਰ ਭੈਣ।
ਚੀਨੀ ਤਿੰਨ ਵਜੇ ਆ ਗਈ ਸੀ ਵਿੱਚ।
ਆ ਬੈਠੀ ਜਾਂਦਾ ਜੀ, ਬਾ ਬਹਿ ਜੂਗਾ ਹੁਣ।
ਹੈਲੋ।
ਚੱਲ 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 ਚੱਲ, ਨਹੀਂ ਬੈਠਾ।
ਵਧੀਆ। ਕੌਣ ਨਹੀਂ ਬਣਨਾ ਕਿ ਚੱਲੇ ਵਾ ਘਰੇ। ਬਸ ਤਿੰਨ ਸਾਢੇ ਤਿੰਨ ਭੱਜ ਗਏ ਗਿਆ।
ਲਓ ਜੀ ਚੱਲਦੇ ਹੁਣ ਆਪਾਂ ਘਰੇ, ਘਰੇ ਆ ਕੇ ਵਿਖਾਵਾਂਗੇ ਹੁਣ, ਗਾਂਹ ਕੰਟੀਨਿਊ ਕਰਾਂਗੇ।
ਫੇਰ ਪਤਾ ਨਹੀਂ ਕਿਹੜੇ ਪਿੰਡ ਗਿਆ ਹੋਊਗਾ।
ਲਓ ਜੀ ਮਿੱਤਰੋ ਆ ਗਏ ਘਰੇ ਆਪਾਂ ਤੇ ਕਬੂਤਰ ਛੱਡ ਦਿੰਦੇ ਡੋਰ ਵਾਲਾ। ਲਓ ਜੀ ਛੱਡਤਾ ਕਬੂਤਰ ਆਪਾਂ ਖੁੱਡੇ 'ਚ ਡੋਰ ਵਾਲਾ ਤੇ ਦੂਜਾ ਝੋਟਾ ਆਪਣਾ ਗਵਾਚ ਗਿਆ ਬਈ।
ਤੇ ਉਹ ਨਿਕਲ ਗਿਆ ਘੱਟੋ ਘੱਟ ਵੀਹ ਕਬੂਤਰ ਗਏ ਸੀਗੇ, ਵੀਹਾਂ 'ਚ ਗਿਆ ਯਾਰ। ਉੱਤੋਂ ਗਹਿਰ ਜੀ ਬਣ ਗਈ ਬਈ, ਬੱਦਲ ਬਹੁਤ ਸੀਗਾ ਤੇ ਬਾਅਦ ਚ ਮੌਸਮ ਜਿਹਾ ਸਾਫ਼ ਹੋ ਗਿਆ ਸੀਗਾ ਤੇ ਕਬੂਤਰ ਨੇੜੇ ਤੇੜੇ ਬਈ ਕਿਤੇ ਨਹੀਂ ਖੜੇ ਗੇ। ਬਹੁਤ ਦੂਰ ਦੂਰ ਕਬੂਤਰ ਜਾ ਵੜੇ ਯਾਰ। ਕਈ ਵੀਰ ਨੇ ਲੱਭੇ ਆ ਨਾ ਬਾਹਲੀ ਦੂਰੋਂ ਦੂਰੋਂ, ਬਹੁਤ ਦੂਰ, ਤਿੰਨ ਤਿੰਨ ਚਾਰ ਚਾਰ ਪਿੰਡ ਛੱਡ ਗਏ ਸਨ 'ਚ, ਪਰ ਆਪਣਾ ਨਹੀਂ ਲੱਭਿਆ ਬਈ। ਆਪੇ ਪਿੰਡ ਬਹੁਤ ਕੱਢ ਆਂਦੇ ਯਾਰ ਤੇ ਨਹੀਂ ਲੱਭਿਆ। ਤੇ ਜੇ ਮੁਕਤਸਰ ਏਰੀਏ ਦਾ ਕੋਈ ਬੰਦਾ ਵਲੌਗ ਵੇਖਦਾ ਹੋਵੇ ਤਾਂ ਬਾਈ ਬਣਾ, ਜੇ ਕਿਸੇ ਨੇ ਵੇਖਿਆ ਹੋਵੇ ਨਾ, ਜ਼ਰੂਰ ਦੱਸ ਦਿਓ ਜੀ ਯਾਰ। ਚਿੱਟੀਆਂ ਅੱਖਾਂ ਦਾ ਕਬੂਤਰ ਆਪਣਾ। ਤੇ ਬਾਕੀ ਆਪਾਂ ਹੋਰ ਵੀ ਨਿਸ਼ਾਨੀਆਂ ਦੱਸ ਦਾਂਗੇ ਤੇ ਦੱਸਣ ਦੀ ਕਿਰਪਾਲਤਾ ਕਰੋ ਜਿਹੜੇ ਵੀਰ ਨੂੰ ਪਤਾ ਹੋਇਆ ਜਾਂ ਕਿਸੇ ਪਿੰਡ ਗਿਆ ਹੋਇਆ ਜਾਂ ਕਿਸੇ ਨੇ ਉੱਡਿਆ ਫਿਰਦਾ ਵੇਖਿਆ ਹੋਇਆ। ਤੇ ਬਾਕੀ ਮੈਂ ਵਲੌਗ 'ਚ ਵਿਖਾਇਆ ਵੀ ਸੀਗਾ ਉਹ ਕਬੂਤਰ ਆਪਣਾ, ਉਹਦਾ ਹੈਗਾ ਹਰਾ ਘੰਡ, ਸੱਜਾ ਟੂਸਾ ਲਾਲ, ਭਰਮਾ ਵਾਵਾ। ਬਾਬਾ ਨਾਮ ਨੂੰ ਧਿਆਉਣੇ ਆ ਤੇ ਕੱਲ੍ਹ ਨੂੰ ਛੱਡਾਂਗੇ ਆਪਾਂ ਹੋਰ ਜਾਨਵਰ ਘਰੇ। ਉੱਥੇ ਬਾਈ ਸੱਚ ਉੱਥੇ ਛੇਆਂ ਖਣੇ ਸੱਤਾਂ ਕਬੂਤਰਾਂ ਦੀ ਦੁਸਰ ਪੈ ਗਈ ਆ, ਛੇ ਸੱਤ ਹੀ ਰਹਿ ਗਏ ਸੀ ਸਾਰੇ, ਛੇਆਂ ਸੱਤਾਂ 'ਚ ਦੁਸਰ ਪੈ ਗਈ ਆ। ਬਾਕੀ ਕੱਲ੍ਹ ਨੂੰ ਆਪਾਂ ਫੇਰ ਪੁੱਛ ਲਾਂਗੇ ਨੇੜੇ ਨੇੜੇ ਪਿੰਡਾਂ 'ਚ। ਬਾਕੀ ਰਾਮਾ ਹੈਗਾ ਹੀ ਆ ਫੇਡਿਆਂ ਤੋਂ, ਤੇ ਨੇੜੇ ਨੇੜੇ ਪਿੰਡਾਂ 'ਚ ਇੱਕ ਦੋਵੇਂ ਹੋਰ ਪੁੱਛ ਲਾਂਗੇ ਯਾਰ, ਜੇ ਲੱਭ ਗਿਆ ਤਾਂ ਯਾਰ ਚੰਗੀ ਗੱਲ ਆ ਨਾ। ਤੇ ਬਾਕੀ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।